ਚਿੱਟਾ ਚਿੱਟਾ ਚਿੱਟਾ, ਚਿੱਟੇ ਦੇ ਨਾਲ ਨੌਜਵਾਨ ਲਗਾਤਾਰ ਜਾ ਰਹੇ ਹੈਗੇ ਆ ਤੇ ਅੱਜ GURUHARSAHAI ਹਲਕੇ ਦੇ ਪਿੰਡ ਬਸਤੀ ਮੱਘਰ ਸਿੰਘ ਵਾਲਾ ਦੇ ਵਿੱਚ ਹੈਗੇ ਆ, ਜਿੱਥੇ ਮਲਕੀਤ ਨਾਮੀ ਪੱਚੀ ਸਾਲਾ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਗਿਆ। ਪਰਿਵਾਰ ਦੇ ਵਿੱਚ ਤੁਸੀਂ ਹਾਲਾਤ ਦੇਖ ਸਕਦੇ ਹੋ, ਸਿੰਪਲ ਪਰਿਵਾਰ ਹੈ, ਅਤੀ ਗਰੀਬ ਪਰਿਵਾਰ ਹੈ। ਮਾਂ-ਬਾਪ ਨੂੰ ਪਿੱਛੇ ਛੱਡ ਗਿਆ ਤੇ ਲਾਸ਼ ਮਲਕੀਤ ਦੀ ਇੱਥੇ ਪਈ ਆ ਮੰਜੇ ਤੇ, ਤੇ ਵਰਲਾਪ ਕਰਦੀਆਂ ਭੈਣਾਂ ਤੇ ਭੈਣਾਂ ਦੇ ਅੱਖਾਂ ਦੇ ਵਿੱਚ ਹੰਝੂ ਤੇ ਮਾਂ ਜਿਹੜੀ ਆ ਉੱਪਰ ਬੈਠੀ ਆ, ਮੇਰਾ ਪੁੱਤ ਉੱਠ ਪਵੇ, ਪਰ ਇਸ ਪੁੱਤ ਨੇ ਅੱਜ ਉੱਠਣਾ ਨਹੀਂ ਹੈ, ਕਿਉਂਕਿ ਮਲਕੀਤ ਹੁਣ ਚਿੱਟੇ ਦੇ ਕਾਰਨ ਸਦਾ ਲਈ ਇਸ ਪਰਿਵਾਰ ਨੂੰ ਛੱਡ ਕੇ ਜਾ ਚੁੱਕਿਆ ਤੇ ਇਸ ਘਰ ਨੂੰ ਛੱਡ ਕੇ ਜਾ ਚੁੱਕਿਆ ਤੇ ਪਿੰਡ ਦੇ ਵਿੱਚ ਗਮਗੀਨ ਮਾਹੌਲ ਹੈਗਾ। ਬਸਤੀ ਮੱਘਰ ਸਿੰਘ ਵਾਲਾ ਦੇ ਅ, ਹੋਰ ਲੋਕ ਵੀ ਇੱਥੇ ਮੌਜੂਦ ਹੈਗੇ ਆ। ਤਸਵੀਰ ਮੈਂ ਇੱਕ ਵਾਰ ਫਿਰ ਦਿਖਾ ਦਿੰਦਾ ਹੈਗਾ। ਭੈਣਾਂ ਜਿਹੜੀਆਂ ਨੇ ਉਹ ਰੋ ਰਹੀਆਂ ਨੇ। ਭੈਣਾਂ ਆਪਦੇ ਸਹੁਰੇ ਘਰ ਤੋਂ ਪੇਕੇ ਘਰ ਚਾਈ ਚਾਈ ਆਉਂਦੀਆਂ ਵੀ ਸਾਡਾ ਭਰਾ ਬੈਠਾ ਘਰ, ਮਾਪੇ ਬੈਠੇ ਆ, ਪਰ ਅੱਜ ਭੈਣਾਂ ਰੋਣ ਲਈ ਆਈਆਂ ਕਿਉਂਕਿ ਉਹਨਾਂ ਦਾ ਭਰਾ ਅੱਜ ਇਸ ਸੰਸਾਰ ਤੋਂ ਜਾ ਚੁੱਕਿਆ ਹੈ, ਇਸ ਦੁਨੀਆ ਤੋਂ ਜਾ ਚੁੱਕਿਆ ਹੈਗਾ। ਅ, ਗੱਲਬਾਤ ਕਰ ਲੈਂਦੇ ਆ। ਭੈਣੇ, ਕੀ ਕਹਿਣਾ, ਕਿੱਦਾਂ ਹੋਇਆ ਸਭ? ਕੋਈ ਸ਼ਬਦ ਜਿਹੜੇ ਆ ਅ, ਬੋਲਣ ਯੋਗ ਨਹੀਂ ਹੈਗੇ। ਤੇ ਸਾਹਮਣੇ ਮਲਕੀਤ ਦੀ ਦੂਸਰੀ ਭੈਣ ਤੇ ਦੇਖ ਸਕਦੇ ਹੋ, ਭਰਾ ਦੇ ਜਾਣ ਤੋਂ ਬਾਅਦ ਬੇਹੋਸ਼ ਹੋਈ ਦਿਖਾਈ ਦੇ ਰਹੀ ਹੈ ਮਲਕੀਤ ਦੀ ਭੈਣ। ਭੈਣ ਵੀਰ ਦੇ ਗਮ ਦੇ ਵਿੱਚ ਬੇਹੋਸ਼ ਹੋ ਚੁੱਕੀ ਹੈ। ਉਹ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹੈਗੇ ਆ, ਉਹ ਦੇਖ ਸਕੋ, ਦੇਖ ਦੰਦਲ ਜਿਹੜੇ ਆ ਉਹ ਪੈ ਗਏ ਆ ਤੇ ਕੋਸ਼ਿਸ਼ ਦੇਖ ਸਕਦੇ ਹੋ ਪਾਣੀ ਪਿਲਾਇਆ ਜਾ ਰਿਹਾ ਤੇ ਭੈਣ ਭਾਵੁਕ ਹੁੰਦੀ ਹੋਈ, ਰੋਂਦੀ ਕਰਲਾਉਂਦੀ ਆਪਦੇ ਵੀਰੇ ਨੂੰ ਦੇਖਦੀ ਹੋਈ ਸਹਾਰ ਨਹੀਂ ਸਕੀ ਤੇ ਬੇਹੋਸ਼ ਹੋ ਗਈ ਆ, ਦੰਦਲ ਪੈ ਚੁੱਕੇ ਨੇ। ਤਸਵੀਰਾਂ ਤੁਹਾਡੇ ਕੈਮਰੇ ਦੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਮਨ ਨੂੰ ਪੂਰਾ ਮਨ ਜਿਹੜਾ ਇਸ ਮਾਹੌਲ ਨੂੰ ਦੇਖ ਕੇ ਗਮਗੀਨ ਹੈ। ਹਰੇਕ ਦੇ ਮੂੰਹ ਤੇ ਜਿਹੜੇ ਹੈਗੇ ਆ ਅੱਖਾਂ ਵੀ ਨਮ ਹੈਗੀਆਂ ਨੇ। ਚਿੱਟੇ ਦੇ ਕਾਰਨ ਮਲਕੀਤ ਦਾ ਬਾਪ ਵੀ ਇੱਥੇ ਫਿਰਦਾ ਹੈ। ਕਿਵੇਂ, ਕਿੰਨੇ ਸਮੇਂ ਤੋਂ ਉਹ ਨਸ਼ਾ ਕਰ ਰਿਹਾ ਸੀ?
ਇਹ ਜੀ ਇਹ ਪੰਜ ਕੁ ਸਾਲ ਹੋ ਗਏ ਸਾਂ ਕਰਦੇ।
ਪੰਜ ਸਾਲ ਹੋ ਗਏ।
ਹਾਂਜੀ।
ਟੀਕਾ ਵਗੈਰਾ ਲਾਉਂਦਾ ਸੀ?
ਇਹ ਚਿੱਟਾ ਮਿਲਿਆ ਗਿਆ, ਪਤਾ ਨਹੀਂ ਕਿੱਥੋਂ ਲਾਈ ਗਿਆ। ਇਸੇ ਨਾਮਦਾਨ ਲਿਆ ਸੀ ਤਾਂ ਨਸ਼ਾ ਕਰੀਦਾ ਨਹੀਂ।
ਅੱਛਾ।
ਪਤਾ ਨਹੀਂ ਕਿੱਥੋਂ ਲਿਆ ਕੇ ਲਾਈ ਗਿਆ, ਕਿੱਥੇ ਵੇਚੀ ਗਏ ਨੇ, ਕਿੱਥੋਂ ਕੀਤੀ ਗਏ ਨੇ।
ਹੂੰ ਕਿੰਨੇ ਕੁ ਮੁੰਡੇ ਪਿੰਡ 'ਚ ਹੋਰ ਲੱਗੇ ਹੋਏ ਆ ਇਸ ਕੰਮ ਤੇ?
ਇਹ ਪਤਾ ਨਹੀਂ ਜੀ, ਇਹਨੂੰ ਪਤਾ ਮੁੰਡੇ ਨੂੰ ਜਿਹੜੇ ਲਿਆਂਦਾ।
ਹਜੇ ਪ ਇਹਨੂੰ ਪਤਾ ਸੀ।
ਹਾਂਜੀ।
ਤੇ ਸਿੰਪਲ ਘਰ ਹੈਗਾ ਤੁਹਾਡਾ ਸਿੰਪਲ, ਕਿੱਥੋਂ ਪੈਸੇ ਆਉਂਦੇ ਸੀ ਇਹ ਚਿੱਟਾ ਖਰੀਦਣ ਦੇ ਲਈ ਜਾਂ ਨਸ਼ਾ ਖਰੀਦਣ ਦੇ ਲਈ?
ਹਾਂਜੀ ਹਾਂਜੀ। ਇਹ ਸਰ ਪਤਾ ਨਹੀਂ, ਦਿਹਾੜੀ ਕਰਦਾ ਸੀ, ਦੋ ਕਰ ਲਿਆ, ਚਾਰ ਕਰ ਲਿਆ, ਆਦੇ ਪੈਸੇ ਲਾ ਲਏ, ਜੇ ਮੈਂ ਦੇ ਤੇ ਉਹ ਕੱਢ ਲੈ, ਕੋਈ ਚੀਜ਼ ਵੇਚ ਲਈ, ਉਹਦੇ ਨਾਲ ਗੁਜ਼ਾਰਾ ਕਰ ਲੈਂਦਾ ਸੀ।
ਹੂੰ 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 ਅੱਛਾ, ਵਿਆਹਿਆ ਸੀ ਮਲਕੀਤ, ਹੈ ਬੱਚਾ ਵਗੈਰਾ?
ਹਾਂਜੀ ਹਾਂਜੀ, ਇੱਕ ਮੁੰਡਾ ਹੁੰਦਾ ਸਰ।
ਕਿੰਨੇ ਸਾਲਾਂ ਦਾ?
ਉਹ ਹੈਗਾ ਸਾਲ ਕੁ ਦੇ ਗਏ।
ਸਾਲ ਕੁ ਦਾ ਇੱਕ ਛੋਟਾ ਬੱਚਾ ਵੀ ਹੈ ਮਲਕੀਤ ਦਾ। ਬਾਪ ਵੀ ਰੋ ਰਿਹਾ, ਮਾਂ ਵੀ ਰੋ ਰਹੀ ਹੈ, ਭੈਣਾਂ ਵੀਰ ਨੂੰ ਰੋਂਦੀਆਂ ਰੋਂਦੀਆਂ ਬੇਹੋਸ਼ ਹੋ ਗਈਆਂ। ਜਦੋਂ ਭਰਾ ਚਲਾ ਜਾਂਦਾ ਹੈ ਤੇ ਭੈਣਾਂ ਦੇ ਦਿਲ ਤੇ ਕੀ ਆਉਂਦੀ ਹੈ। ਪਿੰਡ ਦੇ ਹੋਰ ਲੋਕ ਵੀ ਮੌਜੂਦ ਹੈਗੇ ਆ, ਚਸ਼ਮਦੀਦ ਗਵਾਹ ਨੇ ਕਿ ਪਿੰਡ ਦੇ ਵਿੱਚ ਚਿੱਟਾ ਵਿਕਦਾ ਹੈ, ਪਿੰਡ ਦੇ ਨੌਜਵਾਨ ਚਿੱਟਾ ਲਾਉਂਦੇ ਆ। ਬਾਈ ਮੰਗਲ ਹੋ ਰਹੀ ਹੈ। ਮੰਗਲ ਜੀ, ਮਲਕੀਤ ਦਾ ਚਿੱਟੇ ਦੇ ਨਾਲ ਚਲਾ ਗਿਆ, ਤੁਸੀਂ ਮੈਨੂੰ ਆਫ ਕੈਮਰਾ ਗੱਲ ਕਹੀ, ਕੀ ਵਾਕਈ ਚਿੱਟਾ ਵਿਕ ਰਿਹਾ GURUHARSAHAI ਦੇ ਵਿੱਚ?
ਹਾਂਜੀ। ਹਾਂਜੀ
ਕਿੱਥੇ ਕਿੱਥੇ ਵਿਕਦਾ, ਕੀ ਕੁਝ ਹੈ?
ਹਾਂ ਜਨਾਬ, ਇਹ ਸਟੇਸ਼ਨ ਤੇ ਬਣੇ ਬਣੇ ਵੇਖਦਾ ਜੀ ਤੇ ਬਾਕੀ ਗੇਟ ਦੇ ਮੂਹਰੇ ਆ ਸਰਕਾਰੀ ਹਸਪਤਾਲ ਦੇ ਸਾਹਮਣੇ। ਰੱਬ ਜਿਹੜੇ ਸਾਡੇ ਦੇ ਬੱਚੇ ਕਿੱਥੋਂ ਆਉਂਦੇ ਤੇ ਬੱਚਾ ਸਾਡਾ ਮੇਰਾ ਭਾਣਜਾ ਜਿਹੜਾ ਅੱਜ ਸਾਡੀ ਸਾਰੀ ਕਿਤੇ ਕਿਤੇ ਖੂਹ 'ਚ ਪਾਈ ਪਿਆ।
ਹੂੰ
ਜਨਾਬ, ਸਾਡੀ ਬੇਨਤੀ, ਸਾਡੀ ਕੋਈ ਮਦਦ ਕੀਤੀ ਜਾਵੇ, ਇਹਨਾਂ ਬੱਚੇ ਦੇ ਬਾਰੇ ਕੋਈ ਸੋਚਿਆ ਜਾਵੇ ਤੇ ਨਸ਼ਾ ਤੇ ਨੱਥ ਨੱਥ ਪਾਈ ਜਾਵੇ ਜਨਾਬ।
ਹੂੰ
ਅਸੀਂ ਤੇ ਇਹ ਚਾਹੁੰਦੇ ਵਾ।
ਹੋਰ ਮੁੰਡੇ ਵੀ ਲੱਗੇ ਹੋਏ ਆ ਨਸ਼ੇ?
ਹਾਂ, ਕਾਫੀ ਮੁੰਡੇ ਲੱਗੇ ਵਿਚਾਰੇ, ਕਈ ਤੇ ਚੜ੍ਹ ਕੇ ਚੜਾਈਆਂ, ਜਿਵੇਂ ਤੇਰੇ ਅੱਜ ਬਾਲ ਚੜ੍ਹ ਗਿਆ ਵਿਚਾਰਾ।
ਅੱਛਾ, ਕਿੰਨੇ ਮੁੰਡੇ ਹੁਣ ਤੱਕ ਤੁਹਾਡੇ ਪਿੰਡੋਂ ਜਾ ਚੁੱਕੇ ਚਿੱਟੇ ਨਾਲ?
ਸਾਡੇ ਅੱਠ ਸੱਤ ਅੱਠ ਤਾਂ ਹੋ ਗਏ ਆਰਾਮ ਨਾਲ ਜੀ।
ਸੱਤ ਅੱਠ ਹੋ ਗਏ।
ਹਾਂ, ਨਹੀਂ ਕੋਈ ਠੱਲ ਨਹੀਂ, ਸ਼ਰੇਆਮ ਬੱਚੇ ਸਾਡੇ ਵਿਗੜੇ ਜਾਂਦੇ ਨੇ, ਸਾਡੇ ਤੇ ਜਿਵੇਂ ਪ- ਪਹਿਲੇ ਕੁਝ ਰਹਿ ਗਿਆ।
ਕੋਈ ਠੱਲ ਨਹੀਂ ਪੈ ਰਹੀ, ਕੋਈ ਸ਼ਰੇਆਮ ਵਿਕ ਰਿਹਾ। ਹੂੰ
ਇਹ ਤਾਂ ਸਰਕਾਰ ਹੀ ਜੋ ਕੋਈ ਆਹਾਰ ਕਰੇ ਤਾਂ ਕਰੇ, ਅਸੀਂ ਅਸੀਂ ਤਾਂ ਨਾ ਕਿਤੇ ਜਾ ਕੇ ਨਾ ਆ ਸਕੀਏ। ਸਾਡੀਆਂ ਘਣੀਆਂ ਸਹੂਲਤਾਂ ਵੀ ਬੰਦ ਨੇ।
ਹੂੰ ਬਿਲਕੁਲ ਜੀ, ਹਾਲਾਤ ਜਿਹੜੇ ਨੇ ਮਨ ਨੂੰ ਭਾਵੀ ਕਰਨ ਵਾਲੇ ਹਾਲਾਤ ਹੈਗੇ ਆ। ਘਰ ਦੇ ਵਿੱਚ ਲਾਸ਼ ਪਈ ਹੈ, ਭੈਣਾਂ ਵਿਰਲਾਪ ਕਰ ਲਈਆਂ ਨੇ, ਭੈਣਾਂ ਘਰ ਦੇ ਵਿੱਚ ਪਹੁੰਚੀਆਂ ਮਲਕੀਤ ਦੇ। ਮਲਕੀਤ ਨੇ ਹੁਣ ਸਦਾ ਲਈ ਜਿਹੜੀ ਹੈ ਉਹ ਗੂੜ੍ਹੀ ਨੀਂਦ ਦੇ ਸੌਂ ਗਿਆ ਇੱਕ ਚਿੱਟੇ ਦੇ ਕਾਰਨ। ਚਿੱਟੇ ਦੇ ਦੈਂਤ ਨੇ ਇੱਕ ਨੌਜਵਾਨ ਹੋਰ ਨਿਕਲ ਗਿਆ। ਕਿੰਨਾ ਸੋਹਣਾ ਸੁਨੱਖਾ, ਤੁਸੀਂ ਲੰਬਾਈ ਦੇਖ ਲਓ ਮਲਕੀਤ ਦੀ, ਪੂਰਾ ਮੰਜੇ ਤੇ ਨਹੀਂ ਆ ਰਿਹਾ, ਇੰਨੀ ਲੰਬਾਈ ਹੈ। ਇੱਕ ਛੋਟੇ ਬੱਚੇ ਦਾ ਬਾਪ ਇਸ ਦੁਨੀਆ ਤੋਂ ਚਲਾ ਗਿਆ। ਤੇ ਪੰਜਾਬ ਦੇ ਹਾਲਾਤਾਂ ਦੀ ਗੱਲ ਕरें ਤਾਂ ਪੂਰੇ ਪੰਜਾਬ ਦੇ ਹਾਲਾਤ ਹੈਗੇ। ਹਲਕਾ GURUHARSAHAI ਦੇ ਵਿੱਚ ਚਿੱਟਾ ਸ਼ਰੇਆਮ ਵਿਕਦਾ। ਮੰਗਲ ਸਿੰਘ ਹੋਰੀ ਦੱਸ ਕੇ ਗਏ ਕਿੱਥੇ ਕਿੱਥੇ ਵਿਕਦਾ, ਕੌਣ ਵੇਚਦਾ। ਆਖਰਕਾਰ ਉਹਨਾਂ ਚਿੱਟਾ ਵੇਚਣ ਵਾਲਿਆਂ ਦੇ ਗਲਾਵਿਆਂ ਤੱਕ ਪੁਲਿਸ ਦੇ ਹੱਥ ਕਿਉਂ ਨਹੀਂ ਪੈਂਦੇ, ਇਹ ਵੀ ਵੱਡਾ ਸਵਾਲ ਹੈਗਾ। ਇੱਕ ਮਲਕੀਤ ਨਹੀਂ, ਹਜ਼ਾਰਾਂ ਮਲਕੀਤਾਂ ਦੀ ਦਾਸਤਾਂ ਹੈਗੀ ਹਰੇਕ ਪਿੰਡ ਦੇ ਵਿੱਚ ਨੌਜਵਾਨ ਨੇ। ਇੱਥੇ ਵੀ ਕੁਝ ਨੌਜਵਾਨ ਵੀ ਬੈਠੇ ਹੈਗੇ ਨੇ ਜਿਨ੍ਹਾਂ ਸਾਡੇ ਨਾਲ ਆਫ ਕੈਮਰਾ ਵੀ ਗੱਲ ਕੀਤੀ ਹੈ। ਉਹ ਕਹਿੰਦੇ ਅਸੀਂ ਵੀ ਲੈ ਕੇ ਆਉਣੇ ਆ, ਅਸੀਂ ਵੀ ਚਿੱਟਾ ਲੈ ਕੇ ਆਉਣੇ ਆ, ਅਸੀਂ ਵੀ ਚਿੱਟਾ ਲਾਉਣੇ ਆ, ਅਸੀਂ ਗੋਲੀਆਂ ਤੱਕ ਘੋਲ ਘੋਲ ਕੇ ਲਾਉਂਦੇ ਆ। ਇਹ ਗੱਲ ਵੀ ਕੈਮਰੇ ਤੋਂ ਬਿਨਾਂ ਉਹਨਾਂ ਲੋਕਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਸਾਡੀ ਕੋਸ਼ਿਸ਼ ਇਹ ਰਹੀ ਹੈ ਕਿ ਜੇ ਤੁਸੀਂ ਛੱਡਣਾ ਚਾਹੁੰਦੇ ਹੋ ਤੇ ਦਾਖਲ ਅਸੀਂ ਤੁਹਾਨੂੰ ਕਰਾ ਦਿੰਦੇ ਹਾਂ। ਇਹ ਗੱਲ ਵੀ ਉਹਨਾਂ ਨੌਜਵਾਨਾਂ ਨਾਲ ਹੋਈ ਹੈ। ਪਰ ਹਾਲਾਤ ਅੱਜ ਬਸਤੀ ਮੱਘਰ ਸਿੰਘ ਵਾਲਾ ਦੇ ਨਹੀਂ ਹੈਗੇ, ਇਹ ਹਾਲਾਤ ਹਰ ਪਿੰਡ ਦੇ ਹੈਗੇ। ਹਰ ਪਿੰਡ ਦੇ ਵਿੱਚ ਚਿੱਟਾ ਵਿਕ ਰਿਹਾ ਹੈਗਾ, ਪਰ ਪੁਲਿਸ ਦਾ ਧਿਆਨ ਆਖਰਕਾਰ ਇਸ ਚਿੱਟੇ ਵੱਲ ਕਿਉਂ ਨਹੀਂ ਹੈਗਾ?
ਨਸ਼ੇ ਦੀ ਭੇਟ ਕੋਈ ਨਾ ਕੋਈ ਜਵਾਨ ਚੜ੍ਹਿਆ ਜਾਂਦਾ, ਨਸ਼ੇ ਦੀ ਭੇਟ ਚੜ੍ਹ ਰਿਹਾ ਕੋਈ ਨਾ ਕੋਈ ਜਵਾਨ।
ਹਾਂਜੀ। ਹੂੰ
ਆਏ ਅ- ਕ- ਪੰਜ ਤਾਂ ਸਾਡੇ ਇੱਥੋਂ ਹੋ ਗਿਆ ਹਿਸਾਬ ਨਾਲ ਤੇ ਪਿੰਡ 'ਚ ਚਾਰ ਪੰਜ ਪ- ਪਿੰਡ 'ਚ ਹੋ ਗਏ।
ਹੂੰ
ਇਹ ਗਲੇ ਤਾਂ ਸਾਰੇ ਮੰਡੀ 'ਚ ਗਲੇ ਨੇ, ਮੰਡੀ ਜਾਂਦੇ ਕੰਮ ਤੇ ਕੰਮ ਉਹੋ ਜਿਹੇ ਮੱਲੇ ਹੋਏ ਜਨਾਬ ਇਹਨਾਂ ਨੇ।
ਹੂੰ
ਪੱਲੇਦਾਰੀ ਕਰਦੇ ਨੇ, ਪਹਿਲੇ ਪੈਂਦਾ ਕੁਛ ਨਹੀਂ, ਇਹ ਹੀ ਕੁਝ ਪਹਿਲੇ ਪੈਂਦਾ ਖਾਣ ਪੀਣ ਬਾਹਰ।
ਚਿੱਟਾ ਖਾ ਲਿਆ, ਗੋਲੀਆਂ ਖਾ ਲਈਆਂ।
ਹਾਂ, ਗੋਲੀਆਂ ਗਾਲੀਆਂ ਖਾ ਲਈਆਂ, ਬਾਕੀ ਉਹ ਛੱਡਣ ਵਾਲੇ ਬਣ ਗਏ, ਠੇਕੇਦਾਰ ਬਣ ਗਏ, ਮਜ਼ਦੂਰ ਵਿਚਾਰੇ ਮਰ ਗਏ, ਬਾਹਰ ਪੱਲੇਦਾਰੀ ਕਬੂਰੀ ਚੱਕ ਤੇ ਰਹਿ ਗਏ।
ਹਾਂ, ਨਸ਼ਾ ਖਾਣ ਜੋਗੇ ਰਹਿ ਗਏ। ਕੋਈ ਵੀ ਛੱਲ ਚ ਵੇਖ ਲਓ ਜਾਂ ਟੈਸਟ ਕਰਾਓ, ਨਸ਼ਾ ਨਾ ਨਿਕਲ ਕੇ ਪੱਲੇਦਾਰ ਦੇ ਮੈਨੂੰ ਜਿੱਥੇ ਮਰਜ਼ੀ ਫੜ ਲੈਣੀ ਬਾਤ ਫੜ ਲੈ।
ਬੜੀ ਵੱਡੀ ਗੱਲ ਕਹਿ ਰਹੇ ਆ, ਕਹਿੰਦੇ ਲੋਕ ਨਸ਼ਾ ਖਾਣ ਜੋਗੇ ਰਹਿ ਗਏ।
ਹਾਂ, ਕਿਸੇ ਮਰਜ਼ੀ ਛੱਲ ਚ ਫੜ ਲਓ। ਹਾਂ,
ਨਸ਼ਾ ਪੰਜਾਬ ਦੀ ਜਵਾਨੀ ਖਾ ਰਿਹਾ, ਨਸ਼ਾ ਮਾਵਾਂ ਦੇ ਪੁੱਤ ਖਾ ਰਿਹਾ, ਨਸ਼ਾ ਭੈਣਾਂ ਦੇ ਭਰਾ ਖਾ ਰਿਹਾ, ਨਸ਼ਾ ਛੋਟੇ ਛੋਟੇ ਬੱਚਿਆਂ ਦੇ ਬਾਪ ਖਾ ਰਿਹਾ।
ਗਰੀਬੀ।
ਜਿਵੇਂ ਮਲਕੀਤ ਵਰਗਾ ਬਾਪ ਇੱਕ ਇੱਕ ਸਾਲ ਦੋ ਸਾਲ ਦਾ ਬੱਚਾ ਛੱਡ ਕੇ ਅੱਜ ਇਸ ਦੁਨੀਆ ਤੋਂ ਚਲਾ ਗਿਆ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਹਾਲਾਤ ਜਿਹੜੇ ਨੇ ਉਹ ਮਨ ਨੂੰ ਭਾਵੀ ਕਰਨ ਵਾਲੇ ਹੈਗੇ ਆ। ਇਹ ਹਾਲਾਤ ਮਲਕੀਤ ਦੇ ਘਰ ਨੇ, ਹਾਲੇ ਤੱਕ ਤਾਂ ਘਰ ਪਲਸਤਰ ਵੀ ਨਹੀਂ ਹੋਇਆ। ਲੋਕ, ਰਿਸ਼ਤੇਦਾਰ, ਮਿੱਤਰ ਜਿਹੜੇ ਆ ਉਹ ਵਰਲਾਪ ਕਰਨ ਜ਼ਰੂਰ ਆ ਰਹੇ ਆ, ਪਰ ਸਥਿਤੀ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ ਕੀ ਘਰ ਦੇ ਵਿੱਚ ਬਣੀ ਹੈਗੀ ਆ। GURUHARSAHAI ਪੁਲਿਸ ਦਾ ਆਖਰਕਾਰ ਚਿੱਟਾ ਦੇ ਤਸਕਰਾਂ ਵੱਲ, ਚਿੱਟਾ ਵੇਚਣ ਵਾਲਿਆਂ ਵੱਲ, ਚਿੱਟਾ ਦਾ ਸੇਵਨ ਕਰਾਉਣ ਵਾਲਿਆਂ ਵੱਲ ਹੱਥ ਕਿਉਂ ਨਹੀਂ ਪਹੁੰਚਦਾ ਹੈਗਾ, ਇਹ ਸੋਚਣ ਵਾਲੀ ਗੱਲ ਹੈ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।